ਕਿਉਂਕਿ ਮਹੂ ਸਾਹਿਬ, ਜਿਹੜੇ ਇਹ ਲੋਕ ਆ ਨਾ, ਇਹਨਾਂ ਨੂੰ ਝੂਠੀਆਂ ਸਹੁੰਆਂ, ਸੱਚੀਆਂ ਸਹੁੰਆਂ ਖਾਣ ਨਾਲ ਇਹਨਾਂ ਲੋਕਾਂ ਨੂੰ ਕੋਈ ਫਰਕ ਨਹੀਂ। ਜਿਹੜਾ ਵਪਾਰੀ ਬੰਦਾ ਹੁੰਦਾ ਨਾ, ਇਹਨੇ ਮਿੰਟ ਮਿੰਟ ਦੀ ਸਹੁੰ ਖਾਧੀ ਜਾਣੀ, ਤੇਰੀ ਕਸਮ, ਮੇਰੀ ਕਸਮ, ਪਿਓ ਦੀ ਕਸਮ, ਇਹਨਾਂ ਮਿੰਟ ਮਿੰਟ ਦੇ ਕਸਮਾਂ, ਇਹਨਾਂ ਲੋਕਾਂ ਨੂੰ ਮੂੰਹ ਲਾਉਣਾ ਨਹੀਂ। ਬਾਕੀ ਜਿਵੇਂ ਹੁਣ ਸਵੇਰਿਆਂ ਦਾ ਪਏ ਮਹੂ ਦਾ ਮੈਂ ਚੈਨਲ ਕੈਂਸਲ ਕਰਾ ਦੇਣਾ, ਮੈਂ ਪਰਚਾ ਕਰਾ ਦੇਣਾ, ਮੈਂ ਉਹ ਕਰਾ ਦੇਣਾ। ਦੇਖੋ, ਆਪਣਾ ਚੈਨਲ, ਆਪਣੀ ਪੱਤਰਕਾਰੀ ਦਾ, ਆਪਣੀ ਇੱਜ਼ਤ 'ਚ ਫਰਕ ਪੈਂਦਾ। ਇੱਦਾਂ ਦੇ ਬੰਦਿਆਂ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ ਜਾਂ ਇੱਦਾਂ ਦੇ ਬੰਦਿਆਂ ਨੂੰ, ਤੁਹਾਨੂੰ ਉਹਦੇ ਨੇ ਕਿੰਨਾ ਮਾੜਾ ਬੰਦਾ ਬੋਲਿਆ, ਇਹ ਜਿਹੜਾ ਪ੍ਰਿੰਕਲ ਜਿਹਾ ਕਿੰਨਾ ਮਾੜਾ ਬੋਲਿਆ, ਜਾਂ ਇੱਕ ਉਹ ਜਿਹੜਾ ਲੁਧਿਆਣੇ ਵਾਲਾ ਜਿਹੜਾ ਵਾਹਿਗੁਰੂ ਵਾਹਿਗੁਰੂ ਕਰਦਾ ਹੁੰਦਾ, ਕੋਈ ਚੀਜ਼ ਨਹੀਂ ਛੱਡਣੀ, ਗਾਤਰਾ ਪਾਇਆ, ਮੱਛੀ ਨਹੀਂ ਛੱਡਣੀ, ਡੱਡੀ ਨਹੀਂ ਛੱਡਣੀ। ਚਲੋ ਖਾਧੀ ਜਾਣ ਪਾਪ, ਇਹਨਾਂ ਨੂੰ ਆਪਣੀ ਸਿਹਤ ਤੇ ਕੀ ਅਸਰ ਹੈ? ਜੋ ਕਰੇਗਾ ਸੋ ਭਰੇਗਾ, ਮਨਾ ਤੂੰ ਕਿਉਂ ਉਦਾਸ। ਪਰ ਮੈਂ ਤੁਹਾਨੂੰ ਇੱਕ ਗੱਲ ਕਰਨਾ, ਮੱਖੂ ਸਾਹਿਬ, ਤੁਸੀਂ ਇਹਨਾਂ ਦੀ ਗੱਲ 'ਚ ਨਾ ਆਓ। ਇਹਨਾਂ ਲੋਕਾਂ 'ਚ ਇੱਕ ਪਰਸੈਂਟ ਵੀ ਕੱਢਣ ਪਾਉਣ ਨੂੰ ਕੱਖ ਨਹੀਂ ਹੈਗਾ, ਮੇਰੇ ਆਖੇ ਲੱਗੋ ਤਾਂ। ਇਹਨਾਂ ਦਾ ਬੜੀ ਵੇਰਾ ਵਿਵਾਦ ਹੋ ਚੁੱਕਿਆ, ਇਹ ਨਾ ਫੇਮ ਲੈਣ ਦੇ ਭੁੱਖੇ ਆ।